ਇੱਕ ਪਾਸੇ ਰਾਜ ਸਰਕਾਰ ਪੰਜਾਬ ਨੂੰ ਰੰਗੀਨ ਪੰਜਾਬ ਬਣਾਉਣ ਦੇ ਲਈ ਹੈ ਜਿਹੜਾ ਲਗਾਤਾਰ ਯਤਨ ਕਰ ਰਹੀ ਹੈ, ਤਾਂ ਜੋ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾ ਸਕੇ ਅਤੇ ਪੰਜਾਬ ਦੀਆਂ ਪੰਚਾਇਤਾਂ ਵਿੱਚ ਵਿਕਾਸ ਕਾਰਜਾਂ ਦੀ ਗਤੀ ਨੂੰ ਤੇਜ਼ ਕਰਕੇ ਪਿੰਡ ਦੇ ਵਿੱਚ ਧਨ ਰਾਸ਼ੀ ਵੀ ਜਾਰੀ ਕੀਤੀ ਜਾ ਰਹੀ ਹੈ, ਤਾਂ ਜੋ ਪਿੰਡ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਉੱਠ ਸਕੇ। ਲੇਕਿਨ ਇਨ ਸਭ ਦੇ ਬਾਵਜੂਦ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਪਿੰਡ ਵੀ ਹੈ, ਜਿੱਥੇ ਕਰੋੜਾਂ ਰੁਪਏ ਦੀ ਗ੍ਰਾਂਟ ਆਉਣ ਦੇ ਬਾਵਜੂਦ ਪਿੰਡ ਦੇ ਲੋਕ ਪਿੰਡ ਦੀ ਬਦਹਾਲੀ ਦਾ ਰੋਣਾ ਰੋ ਰਹੇ ਨੇ। ਦੱਸ ਦਈਏ ਕਿ ਇਹ ਪਿੰਡ ਪਠਾਨਕੋਟ ਜ਼ਿਲ੍ਹੇ ਦਾ ਛੋਟੇਪੁਰ ਪਿੰਡ ਹੈ, ਅਜਿਹਾ ਪਿੰਡ ਜਿੱਥੇ ਸੁੰਦਰ ਗ੍ਰਾਮ ਯੋਜਨਾ ਤਹਿਤ ਕਰੋੜਾਂ ਰੁਪਏ ਸਾਬਕਾ ਮੰਤਰੀ ਦੇ ਵੱਲੋਂ ਹੈ ਜਿਹੜਾ ਸਵੀਕਾਰ ਵੀ ਕੀਤੇ ਜਾ ਚੁੱਕੇ ਨੇ, ਦਿੱਤੇ ਜਾ ਚੁੱਕੇ ਨੇ, ਪਰ ਬਾਵਜੂਦ ਇਸ ਦੇ ਪਿੰਡ ਦੇ ਵਿੱਚ ਹਰ ਪਾਸੇ ਗੰਦਗੀ ਦਾ ਮਾਹੌਲ ਹੈ। ਗ੍ਰਾਮ ਪੰਚਾਇਤ ਹੈ ਮੈਂਬਰਾਂ ਦੇ ਵੱਲੋਂ ਸਰਪੰਚ ਤੇ ਘੋਟਾਲਿਆਂ ਦੇ ਗੰਭੀਰ ਦੋਸ਼ ਵੀ ਲਗਾਏ ਜਾ ਰਹੇ ਨੇ।
ਕਿ ਅਸੀਂ ਨੌ ਮਹੀਨੇ ਹੋਏ ਸਾਡੀ ਪੰਚਾਇਤ ਬਣੇ ਦੇ। ਨੌ ਮਹੀਨੇ 'ਚ ਜਿਸਲੇ ਅ, ਪੰਚਾਇਤ ਬਣੀ ਹੈ, ਉਸ ਤੋਂ ਇੱਕ ਮਹੀਨੇ ਬਾਅਦ ਮੀਟਿੰਗ ਰੱਖੀ ਗਈ। ਉਹਦੇ 'ਚ ਸੱਤ ਮੈਂ ਮਤਲਬ ਸੱਤ ਉਹ ਪਾਏ ਗਏ ਮਤੇ। ਉਸ ਤੋਂ ਬਾਅਦ ਮਤੇ ਤੇ ਮਤੇ, ਮਤੇ ਤੇ ਮਤੇ, ਕਾਫੀ ਜ਼ਿਆਦਾ ਮਤੇ ਪਏ ਆ। ਸੱਤ ਮਹੀਨੇ ਤੱਕ ਕਾਫੀ ਜ਼ਿਆਦਾ ਮਤੇ ਪਏ, ਬਟ ਇਹਨਾਂ ਨੇ ਕਿਸੇ ਵੀ ਇੰਨੇ ਮਤੇ ਪੈਣ ਤੋਂ ਬਾਅਦ ਕਿਸੇ ਇੱਕ ਵੀ ਮਤ- ਮਤਲਬ ਉਹਦੇ ਤੇ ਕੋਈ ਕੰਮ ਨਹੀਂ, ਕਾਰਵਾਈ ਨਹੀਂ ਹੋਈ, ਕੰਮ ਨਹੀਂ ਹੋਇਆ। ਜਿਸ ਲਈ ਅਸੀਂ ਸਰਪੰਚ ਸਾਹਿਬ ਨੂੰ ਪੁੱਛਦੇ ਆ ਕਿ ਕੋਈ ਕੰਮ ਨਹੀਂ ਹੋਇਆ ਜਾਂ ਕੁਝ ਵੀ ਹੈ, ਉਹ ਇਸ ਚੀਜ਼ ਤੋਂ ਆਪਣਾ ਪੱਲੜਾ ਝਾੜ ਦਿੰਦੇ ਆ ਔਰ ਸਾਨੂੰ ਮਤਲਬ ਅ, ਹੋਰ ਹੋਰ ਪਾਸੇ ਸਾਡਾ ਧਿਆਨ ਭਟਕਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਪਹਿਲੇ ਅੱਜ ਤੋਂ ਪੰਜ ਸਾਲ ਅ, ਜਿਹੜੀ ਪਿਛਲੀ ਪੰਚਾਇਤ ਸੀ, ਉਹ ਵੀ ਇਹਨਾਂ ਦੇ ਘਰ ਵਿੱਚ ਹੀ ਹੀ ਔਰ ਇਹਨਾਂ ਦੀ ਵੱਡੀ ਨੂੰਹ ਕੋਲ ਹੀ। ਬਾਕੀ ਇਸ ਪਿੰਡ ਦੀ ਕੋਈ ਵੀ ਵਿਕਾਸ ਬਾਰੇ ਇਹਨਾਂ ਨੇ ਨਾ ਕਦੀ ਸੋਚਿਆ ਨਾ ਕੁਛ। ਜੇ ਅਸੀਂ ਇਸ ਵਿਕਾਸ ਬਾਰੇ ਧਿਆਨ ਲੈਣ ਦੀ ਬੋਲਦੇ ਹਾਂ, ਲਿਜਾਉਂਦੇ ਹਾਂ, ਲੋਕਾਂ ਨੂੰ ਕਹਿੰਦੇ ਹਾਂ, ਤੇ ਇਹ ਇਸ ਚੀਜ਼ ਨੂੰ ਲੋਕਾਂ ਦਾ ਧਿਆਨ ਭਟਕਾ ਦਿੰਦੇ ਆ। ਤੇ ਉਹਨਾਂ ਨੂੰ ਹੁਣ ਜਦੋਂ ਦਾ ਹੀ ਕੋਰਮ ਭੰਗ ਕਰਨ ਦੀ ਅਸੀਂ ਇਹ ਲਾਏ ਦਾ ਪ੍ਰੋਸੈਸ ਲਾਏ ਦਾ, ਇਹਨਾਂ ਨੇ ਉਸ ਚੀਜ਼ ਦਾ ਲੋ- ਅ, ਮਤਲਬ ਪਹਿਲੇ ਸਾਡੀ ਮ- ਉਹਦੇ ਕੋਲ ਪਈ ਰਹੀ ਫਾਈਲ ਡੀਡੀਪੀ ਵੀਡੀਓ ਮੈਮ ਕੋ, ਔਰ ਕਾਫੀ ਟਾਈਮ ਤੱਕ ਮੀਟਿੰਗਾਂ ਪੈਣ ਤੋਂ ਬਾਅਦ, ਉਸ ਤੋਂ ਦੋ ਮੀਟਿੰਗਾਂ ਪੈਣ ਤੋਂ ਬਾਅਦ ਕਾਫੀ ਟਾਈਮ ਤੱਕ ਉੱਥੇ ਪਈ ਰਹੀ। ਉਹਨਾਂ ਨੇ ਕਾਰਨਵਸ਼ ਕੋਈ ਮਤਲਬ ਪਤਾ ਨਹੀਂ ਹੁੰਦੇ, ਕੋਈ ਪਰ ਦੱਸਿਆ ਹੋਏਗਾ ਵੀ ਕੋਈ ਵੀ ਕਾਰਨ ਹੈ ਉਹਦੇ। ਅਸੀਂ ਜਿੱਲੇ ਜਾ ਕੇ ਡੀਡੀਪੀਓ ਸਰ ਕੋ ਪੁੱਛਿਆ ਕਿ ਸਾਡੀ ਕਦੋਂ ਹੈ ਨੈਕਸਟ ਮੀਟਿੰਗ, ਤੇ ਉਹਨਾਂ ਨੇ ਕਿਹਾ ਕਿ ਨਹੀਂ, ਸਾਡੀ ਮੇਰੇ ਕੋਲ ਹਜੇ ਕੋਈ ਵੀ ਫਾਈਲ ਨਹੀਂ ਆਈ ਦੀ। ਫਿਰ ਵੀਡੀਓ ਮੈਮ ਨੂੰ ਅਸੀਂ ਦੁਬਾਰਾ ਜਾ ਕੇ ਪੁੱਛਿਆ, ਫਿਰ ਉਹਨਾਂ ਨੇ ਕਾਫੀ ਟਾਈਮ ਬਾਅਦ ਉੱਥੇ ਫਾਈਲ ਭੇਜੀ ਹੈ ਤੇ ਫਿਰ ਜਾ ਕੇ ਉਹਨਾਂ ਨੇ ਹੁਣ ਆਸ਼ਵਾਸਨ ਦਿੱਤਾ ਡੀਡੀਪੀਓ ਸਰ ਨੇ ਕਿ ਤੁਹਾਡੀ ਜਲਦ ਤੋਂ ਜਲਦ ਮੀਟਿੰਗ ਰਖਾਈ ਜਾਏਗੀ ਔਰ ਉਸ ਉਹਦੇ 'ਚ ਤੁਹਾਡਾ ਕੋਰਮ ਉਹਦਾ ਕੀਤਾ ਜਾਏਗਾ। ਬਾਕੀ ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਮਾਨ ਸਰਕਾਰ ਨੂੰ ਕਿ ਇਸ ਪਿੰਡ ਵਿੱਚ ਆ ਕੇ ਵਿਜ਼ਿਟ ਕਰੋ। ਇੱਥੇ ਜਗ੍ਹਾ ਜਗ੍ਹਾ ਮਤਲਬ ਗੰਦਗੀ ਹੈ, ਕਚਰਾ ਹੈ। ਇੱਥੋਂ ਲ- ਸਾਈਡਾਂ ਤੇ ਕਿੰਨੀ ਕਿੰਨੀ ਭੰਗ ਵਗੈਰਾ ਕੱਟ ਮਤਲਬ ਹੋਏ ਦੇ ਆ, ਜੋ ਜੰਗਲ ਝਾੜ ਬਣੇ ਦਾ, ਕੋਈ ਕਿਤੇ ਸਫਾਈ ਦਾ ਉਹ ਧਿਆਨ ਨਹੀਂ ਹੈ। ਔਰ ਕਾਫੀ ਜ਼ਿਆਦਾ ਲੋਕੀ ਇਹਨਾਂ ਨੇ ਪਹਿਲਾ ਮਤਾ ਜਿਹੜਾ ਮਤਲਬ ਜਿਸ ਲਈ ਪਹਿਲੀ ਮੀਟਿੰਗ ਹੋਈ ਸੀ ਤੇ ਉਹਦੇ 'ਚ ਮਤਾ ਪਿਆ ਸੀ, ਉਹਦੇ 'ਚ ਸਿਰਫ ਇਹਨਾਂ ਨੇ ਇੱਕ ਕੰਮ ਸ਼ੁਰੂ ਕੀਤਾ ਸੀ ਗਰਾਊਂਡ ਦਾ, ਪਰ ਉਸ ਗਰਾਊਂਡ ਦੇ ਕੰਮ ਵਿੱਚ ਇਹਨਾਂ ਨੇ ਉਹਦੇ ਉਹ ਵੀ ਉਹਨਾਂ ਨੇ ਮਤਲਬ ਸ਼ੁਰੂਆਤ ਕਰਕੇ ਫਿਰ ਰੋਕ ਦਿੱਤਾ। ਜਿਸ ਲਈ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਰੋਕਿਆ, ਪਤਾ ਚੱਲਿਆ ਕਿ ਇਹ ਨਹਿਰ ਵਿਭਾਗ ਦਾ ਜਗ੍ਹਾ ਹੀ ਔਰ ਇਹਨਾਂ ਨੇ ਇਸ ਕਾਰਨ ਇਹ ਅ, ਵੀ ਉੱਥੋਂ ਨਹਿਰ ਵਿਭਾਗ ਤੋਂ ਪਰਮਿਸ਼ਨ ਨਹੀਂ ਲਈ ਦੀ ਔਰ ਉਹਨਾਂ ਨੇ ਇਹ ਕੰਮ ਰੋਕਿਆ। ਉਸ ਵੇਲੇ ਵੀ ਇਹਨਾਂ ਨੇ ਸਾਨੂੰ ਮਤਲਬ ਸਾਰੇ ਮੈਂਬਰਾਂ ਨੂੰ ਮਿਸਗਾਈਡ ਕੀਤਾ ਕਿ ਇਹਦੀ ਅਸੀਂ ਪਰਮਿਸ਼ਨ ਲਈ ਦੀ ਹੈ ਨਹਿਰ ਵਿਭਾਗ ਤੋਂ, ਤੇ ਉਹ ਕਿੰਨਾ ਪੈਸਾ ਸਪ- ਅ, ਜਿਹੜਾ ਕਿ ਸਰਕਾਰ ਦਾ ਬਰਬਾਦ ਗਿਆ, ਵੇਸਟ ਗਿਆ, ਕਿ ਸੱਤ ਅੱਠ ਲੱਖ ਰੁਪਏ ਸ਼ਾਇਦ ਉੱਥੇ ਆਲਰੇਡੀ ਲੱਗ ਚੁੱਕੇ ਦਾ ਸਰਕਾਰ ਦਾ, ਉਹ ਵੇਸਟ ਹੈ। ਜਦ ਤੁਹਾਨੂੰ ਪਤਾ ਹੀ ਸਾਡੇ, ਮੈਂ ਪ੍ਰਸ਼ਾਸਨ ਅੱਗੇ ਮੰਗ ਕਰਨੀ ਹੈ ਕਿ ਸਾਡੀ ਪੰਚਾਇਤੀ ਜ਼ਮੀਨ ਜਿੰਨੀ ਵੀ ਹੈਗੀ ਹੈ, ਉਹ ਜਿੱਥੇ ਵੀ ਹੈਗੀ ਆ, ਉਹਦੇ ਬਾਰੇ ਉਹ ਕੀਤਾ ਜਾਏ, ਉਹਦੀ ਕਢਵਾਉਣ ਦੇ ਅਸੀਂ ਮਤਾ ਵੀ ਪਾਏ ਦਾ। ਅਸੀਂ ਨਹੀਂ ਮਤਾ ਪਾਏ ਦਾ ਅੱਜ ਤੋਂ, ਸਾਡੀ ਪਿਛਲੀ ਪੰਚਾਇਤ ਜਿਹੜੀ ਸੀ ਉਹਨਾਂ ਨੇ ਵੀ ਮਤਾ ਪਾਏ ਦਾ ਇਸ ਚੀਜ਼ ਦਾ ਔਰ ਪੰਚਾਇਤੀ ਜ਼ਮੀਨ ਕਢਾਈ ਜਾਏ।
ਤੁਹਾਨੂੰ ਨਹੀਂ ਲੱਗਦਾ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਅ, ਪਾ- ਅ, ਪਾਰਕ ਵਾਲੀ ਗੱਲ ਕਹਿ ਰਹੇ ਹੋ ਤੁਸੀਂ, ਤੇ ਉਹਦੇ ਵਿੱਚ ਕਿਤੇ ਨਾ ਕਿਤੇ ਡਿਪਾਰਟਮੈਂਟ ਵੀ ਇਨਵੋਲਵ ਹੈ, ਕਿਉਂਕਿ ਡਿਪਾਰਟਮੈਂਟ ਨੂੰ ਚਾਹੀਦਾ ਸੀਗਾ ਕਿ ਪਹਿਲੇ ਵੈਰੀਫਾਈ ਕਰਦਾ ਕਿ ਇੱਥੇ ਪ- ਪੈਸੇ ਲਗਾਉਣੇ ਚਾਹੀਦੇ ਆ ਜਾਂ ਨਹੀਂ ਲਗਾਉਣੇ ਚਾਹੀਦੇ, ਵੇਸਟ ਤਾਂ ਨਹੀਂ ਹੋਣਗੇ ਪੈਸੇ।
ਹਾਂਜੀ। ਸਰ, ਬਿਲਕੁਲ ਹੀ ਇਹਦੇ ਵਿੱਚ ਅਸੀਂ ਕਹਿੰਦੇ ਆ ਕਿ ਡਿਪਾਰਟਮੈਂਟ ਇਨਵੋਲਵ ਹੈ, ਕਿਉਂਕਿ ਇਹਨਾਂ ਨੇ ਅ, ਅਸੀਂ ਜਦੋਂ ਇਹਨਾਂ ਨੂੰ ਪੁੱਛਦੇ ਆ, ਹੁਣ ਇਹ ਅ, ਅਸੀਂ ਤੇ ਆ ਜਾ ਕੇ ਸਰਪੰਚ ਸਾਹਿਬ ਨੂੰ ਪੁੱਛਣਾ, ਉਹਨਾਂ ਨੇ ਸਾਨੂੰ ਸਿੱਧਾ ਬੋਲਿਆ ਕਿ ਅ, ਤੁਹਾ ਸਾਡੇ ਕੋਲ ਪਰਮਿਸ਼ਨ ਹੈਗੀ ਹੈ। ਹੁਣ ਇਹਨਾਂ ਤੇ ਸਾਡੇ ਤੇ ਪ੍ਰੈਸ਼ਰ ਪਾਇਆ ਜਾਣ ਡਿਆ ਕਿ ਕੋ ਅ, ਆਪਣੇ ਪ੍ਰੋਸੀਜਰ ਜਿਹੜਾ ਇਹਨੂੰ ਬੰਦ ਕਰਕੇ ਤੇ ਸਾਡੇ ਨਾਲ ਚਲਿਆ ਜਾਏ, ਔਰ ਲੋਕਾਂ ਦਾ ਵੀ ਪ੍ਰੈਸ਼ਰ ਪਾਉਣ ਡੇ ਆ ਸਾਡੇ ਪੰਜਾਂ ਮੈਂਬਰਾਂ ਤੇ, ਜੋ ਕਿ ਬਿਲਕੁਲ ਗਲਤ ਹੈ। ਅਸੀਂ ਇਹਦੇ ਖਿਲਾਫ ਜਾਂਦੇ ਹਾਂ। ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਇਹੀ ਮੰਗ ਕਰਨੇ ਆ ਕਿ ਪਲੀਜ਼ ਅੱਗੇ ਹੋ ਕੇ ਦੇਖਿਆ ਜਾਏ, ਕਿ ਆ ਕੇ ਇਸ ਪਿੰਡ 'ਚ ਵਿਜ਼ਿਟ ਕੀਤਾ ਜਾਏ ਔਰ ਦੇਖਿਆ ਜਾਏ ਕਿ ਇਸ ਪਿੰਡ 'ਚ ਇੱਕ ਪਰਸੈਂਟ ਵੀ ਜਿਹੜੀ ਹੈ, ਲੋਕਾਂ ਦੇ ਪਿੰਡਾਂ 'ਚ ਕਿੰਨੀ ਅ, ਜ਼ਿਆਦਾ ਤਰੱਕੀਆਂ ਕੀਤੀਆਂ, ਪਰ ਸਾਡਾ ਪਿੰਡ ਉੱਥੇ ਦਾ ਉੱਥੇ ਹੀ ਖੜਿਆ ਹੈ।
ਆਪਣਾ ਔਰ ਕਿੱਥੋਂ ਦੇ ਰਹਿਣ ਵਾਲੇ?
ਮੈਂ ਅਹ, ਪੰਚਾਇਤ ਕਿੰਗਰੀਆਂ ਤੋਂ, ਪੰਜ ਪੀਰ ਕਲੋਨੀ ਤੋਂ ਮੈਂਬਰ ਮੰਗਾ ਅਤੇ ਵਾਰਡ ਨੰਬਰ ਤਿੰਨ ਦਾ। ਅਤੇ ਸਾਡੀ ਇਹੀ ਮਤਲਬ ਕਿ ਮੰਗ ਹੈ ਕਿ ਕਾਫੀ ਦੇਰ ਤੋਂ ਬਰਸਾਤਾਂ ਹੋ ਰਹੀਆਂ ਆ, ਪੂਰਾ ਰੋਡ ਮਤਲਬ ਕਿ ਬਿਲਕੁਲ ਝਾੜੀਆਂ ਝਾੜੀਆਂ ਹੋਈ ਦੀਆਂ ਅਤੇ ਨਾ ਕੋਈ ਸਾਫ਼ ਸਫਾਈ ਵਾਲਾ, ਨਾ ਹੀ ਕੋਈ ਨਰੇਗਾ ਵਾਲੇ। ਆਪਾਂ ਮਤਲਬ ਕਿ ਪੈਂਤੀ ਤੋਂ ਚਾਲੀ ਕਾਰਡ ਦਿੱਤੇ ਸੀ, ਉਹਨਾਂ ਦੇ ਵਿੱਚੋਂ ਮਤਲਬ ਕਿ ਸਾਡੇ ਕਾਰਡ ਜਿਹੜੇ ਆ ਨਹੀਂ ਬਣ ਕੇ ਆਏ, ਅਤੇ ਜਿਹੜੇ ਛੋਟੇ ਪੁਰ ਦੇ ਆ ਉਹ ਸਰਪੰਚ ਦੇ ਕਲੋਜ਼ ਹੈਗੇ ਆ, ਉਹਨਾਂ ਦੇ ਕਾਰਡ ਵੀ ਬਣਦੇ ਆ ਅਤੇ ਪੈਸੇ ਵੀ ਪੈ ਰਹੇ ਆ। ਅਤੇ ਸਾਡਾ ਛੇ ਸੱਤ ਮਹੀਨੇ ਹੋ ਗਏ ਆ, ਨਾ ਤਾਂ ਕੋਈ ਕਾਰਡ ਬਣਿਆ। ਪਹਿਲੀ ਗੱਲ ਤਾਂ ਆਪਾਂ ਦੇ ਸਰਪੰਚ ਦੇ ਅਜੇ ਨੂੰ ਦਿੱਤੇ ਸੀ, ਮਤਲਬ ਕਿ ਉਹਦਾ ਹਸਬੈਂਡ ਆ, ਉਹਨਾਂ ਨੂੰ ਦਿੱਤੇ ਸੀ। ਉਹਨਾਂ ਕਿਹਾ ਸੀ ਕਿ ਮੈਂ ਸੈਕਟਰੀ ਨੂੰ ਦੇ ਆਦਾ। ਜਦੋਂ ਤਾਂ ਸੈਕਟਰੀ ਨੂੰ ਪੁੱਛਿਆ ਆਪਾਂ ਜਾ ਕੇ, ਅਤੇ ਸੈਕਟਰੀ ਨੇ ਜਵਾਬ ਦਿੱਤਾ ਕਿ ਸਾਡੇ ਕੋਲ ਨਹੀਂ ਆਏ ਦੇ, ਠੀਕ ਹੈ। ਉਹ ਤੋਂ ਬਾਅਦ ਮੈਂ ਫੇਰ ਪੁੱਛਿਆ ਉਹਨਾਂ ਨੂੰ ਅਤੇ ਉਹਨਾਂ ਸਾਨੂੰ ਕਿਹਾ ਤਾ ਕਿ ਨਹੀਂ ਫਲਾਣਾ ਢਿਮਕਾ, ਮਤਲਬ ਕਿ ਕਾਰਡ ਹਾਲੇ ਪਿੱਛੋਂ ਨਹੀਂ ਬਣ ਰਹੇ। ਬਾਕੀ ਵੀ ਬਣ ਰਹੇ ਆ, ਸਾਡੇ ਮੁੰਡੇ ਆ ਵਿਹਲੇ ਆ, ਦਿਹਾੜੀ ਦੱਪਾ ਲਾਉਂਦੇ ਆ, ਚਲੋ ਨਰੇਗਾ ਦਾ ਕੰਮ ਕਰਨ, ਸਾਫ਼ ਸਫਾਈ ਹੋਵੇ। ਬਾਕੀ ਇੱਥੇ ਗੰਦਗੀ ਆ, ਕੂੜੇਦਾਨ ਚਾਹੀਦੇ ਆ, ਕੂੜੇਦਾਨ ਵੀ ਨਹੀਂ ਬਣੇ ਦੇ। ਮਤਲਬ ਕਿ ਕਾਫੀ ਜਿਹੜੀਆਂ ਸਮੱਸਿਆ ਕੂ ਇਹੀ ਸਫਾਈ ਦੇ ਚੱਕਰ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਹੀ ਹੈ।
ਤੁਹਾਡੇ ਮਤੇ ਵੀ ਪੈ ਚੁੱਕੇ ਨੇ ਅ, ਕੂੜੇਦਾਨ ਨੂੰ ਲੈ ਕੇ ਜਾਂ ਹੋਰ ਵੀ ਕੋਈ?
ਹਾਂ, ਸਾਡੀ ਫਸਟ ਮੀਟਿੰਗ ਹੋਈ ਸੀ ਅਤੇ ਉਹਦੇ ਵਿੱਚ ਸੱਤ ਤੋਂ ਅੱਠ ਮਤੇ ਪਏ ਸੀ। ਉਹਦੇ ਵਿੱਚ ਕੀ ਕੂੜੇਦਾਨ ਦਾ ਵੀ ਮਤਾ ਪਿਆ ਸੀ ਕਿ ਕੂੜੇਦਾਨ ਲੱਗੇ ਜਾਣਗੇ, ਉਹਨਾਂ ਦੇ ਵਿੱਚ ਮਤਲਬ ਕਿ ਕਚਰਾ ਸੁੱਟਣਾ, ਸੁੱਕਾ ਵੱਖਰਾ, ਗਿੱਲਾ।
ਮੇਰਾ ਨਾਮ ਆਸ਼ੂ ਹੈ, ਮੈਂ ਛੋਟੇ ਪੁਲ ਦੀ ਸਰਪੰਚ ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਇਹ ਮੈਂਬਰ, ਪੰਜ ਮੈਂਬਰ, ਇਹਨਾਂ ਨੇ ਹੀ ਕੰਮ ਪਿੰਡ ਦਾ ਕੰਮ ਰੋਕਿਆ ਹੋਇਆ। ਆਪਾਂ ਤੇ ਪਿੰਡ ਦਾ ਕੰਮ ਕਰਵਾਉਣਾ ਚਾਹੁੰਦੇ ਹਾਂ, ਲੇਕਿਨ ਇਹਨਾਂ ਦੇ ਕੰਮ ਇਹਨਾਂ ਦੇ ਕਾਰਨ ਕੰਮ ਰੁਕਿਆ ਹੋਇਆ ਹੈ। ਬਸ ਇਹ ਹੈ ਕਿ ਇਹ ਅਗਰ ਨਾਲ ਮਿਲਣਗੇ ਤੇ ਫੇਰ ਹੀ ਪਿੰਡ ਦੇ ਅਸੀਂ ਵਿਕਾਸ ਕਰਾਂਗੇ ਨਾ।
ਹਾਂ।
ਨਹੀਂ ਜੀ, ਉਹੋ ਜਿਹਾ ਕੁਛ ਨਹੀਂ ਹੋਇਆ। ਕੰਮ ਸ਼ੁਰੂਆਤ ਕਰਵਾਈ ਸੀ ਔਰ ਕੰਮ ਇਹਨਾਂ ਨੇ ਹੀ ਬੰਦ ਕਰਵਾਇਆ। ਔਰ ਨਹੀਂ ਤੇ ਤੁਸੀਂ ਰਿਕਾਰਡ ਦੇਖ ਸਕਦੇ ਹੋ, ਠੀਕ ਹੈ ਨਾ?
ਤੇ ਰੇਤਾ ਬਜਰਾ ਸਾਰਾ।
ਆਪਾਂ ਤੇ ਮਤਲਬ ਕਿ ਉੱਥੇ ਵੀ ਨਰੇਗਾ ਦਾ ਕੰਮ ਸ਼ੁਰੂ ਹੋਇਆ ਸੀ ਤੇ ਅੱਗੇ ਤੁਸੀਂ ਚੈੱਕ ਕਰ ਸਕਦੇ ਹੋ।
ਜਗ੍ਹਾ ਪੰਚਾਇਤ ਦੀ ਸੀਗੀ ਜਾਂ ਨ- ਅਹ ਨਹਿਰੀ ਵਿਭਾਗ ਦੀ ਸੀ?
ਨਹੀਂ ਜੀ, ਨਹੀਂ ਨਹੀਂ, ਨਹਿਰ ਮਹਿਕਮੇ ਦੀ ਹੈ ਜਗ੍ਹਾ।
ਤੇ ਕਿਆ ਪੰਚਾਇਤ ਕੰਮ ਕਰਾ ਸਕਦੀ ਉੱਥੇ ਨਹਿਰ ਮਹਿਕਮੇ ਦੀ ਜਗ੍ਹਾ ਤੇ?
ਨਹੀਂ, ਜੇ ਅਸੀਂ ਉਹਨਾਂ ਨਾਲ ਰਿਕੁਐਸਟ ਕੀਤੀ ਸੀਗੀ ਕਿ ਚਲੋ ਇੱਥੇ ਪਾਰਕਿੰਗ ਹੋਣੀ ਚਾਹੀਦੀ ਹੈ, ਅੱਗੇ ਉਹਨਾਂ ਨੇ ਪਰਮਿਸ਼ਨ ਵੀ ਦਿੱਤੀ ਸੀਗੀ। ਤੇ
ਨੋਟੀਫਿਕੇਸ਼ਨ ਆ ਗਈ ਪਰਮਿਸ਼ਨ ਦੀ ਤੁਹਾਡੇ ਕੋਲ?
ਨਹੀਂ ਨਹੀਂ, ਉਹ ਅਜੇ ਮਤਲਬ ਕਿ ਗਏ ਹੀ ਗਏ ਅਸੀਂ ਤੇ ਵੈਸੇ ਤੇ ਕੰਮ ਸ਼ੁਰੂਆਤ ਹੋਈ ਸੀ ਤੇ ਅੱਧ ਵਿੱਚ ਇਹਨਾਂ ਨੇ ਬੰਦ ਕਰਵਾ ਦਿੱਤਾ ਸੀ।
ਬਿਨਾਂ ਪਰਮਿਸ਼ਨ ਤੋਂ ਕੰਮ ਸ਼ੁਰੂ ਕਰਾ ਦਿੱਤਾ ਗਿਆ ਸੀਗਾ ਉੱਥੇ?
ਨਹੀਂ ਨਹੀਂ, ਪਰਮਿਸ਼ਨ ਤੋਂ ਬਿਨਾਂ ਤਾਂ ਨਹੀਂ ਕੰਮ ਕਰ।
ਉਹ ਕਿਉਂਕਿ ਆਰੋਪ ਜਿਹੜੇ ਉਹ ਲਗਾ ਰਹੇ ਹੈਗੇ ਆ ਮੈਂਬਰ ਜਿਹੜੇ, ਉਹ ਕਹਿੰਦੇ ਕਿ ਪੰਜ ਤੋਂ ਸੱਤ ਲੱਖ ਰੁਪਏ ਦਾ ਮਤਾ ਪਾਉਣ ਤੋਂ ਬਾਅਦ ਵੀ ਪੰਜ ਤੋਂ ਸੱਤ ਲੱਖ ਦਾ ਕੰਸਟਰਕਸ਼ਨ ਉੱਥੇ ਲਗਾ ਕਰ ਦਿੱਤੀ ਗਈ ਸੀ।
ਨਹੀਂ ਨਹੀਂ, ਇੱਦਾਂ ਦਾ ਵੀ ਨਹੀਂ ਸਰ ਕੋਈ ਵੀ।
ਉਹ।
ਤੇ ਦੂਸਰਾ, ਕਾਫੀ ਗੰਦਗੀ ਦਾ ਆਲਮ ਜਿਹੜਾ ਪਿੰਡ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਆ, ਉਹਨੂੰ ਲੈ ਕੇ ਪੰਚਾਇਤ ਵੱਲੋਂ ਕੁਛ ਕੀਤਾ ਜਾ ਰਿਹਾ?
ਹਾਂਜੀ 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 ਸਰ, ਉਹਦੇ ਕੂੜੇਦਾਨ ਦਾ ਮਤਲਬ ਕਿ ਮਤਾ ਪਾਸ ਕਰਵਾਇਆ ਸੀਗਾ ਤੇ ਇਹ ਤੇ ਹੁਣ ਮਤਲਬ ਕਿ ਇਹ ਸਾਈਨ ਕਰਨਗੇ ਤੇ ਫੇਰ ਹੀ ਕੰਮ ਸ਼ੁਰੂਆਤ ਹੋਣਗੇ ਨਾ। ਵੈਸੇ ਸੈਕਟਰੀ ਸਾਹਿਬ ਨਾਲ ਗੱਲ ਹੋਈ ਸੀਗੀ, ਮਤਾ ਪਾਸ ਕਰਵਾਏ ਦਾ। ਤੇ ਕੋਈ ਵੀ ਕੰਮ ਹੈ, ਕੋਈ ਮਤਲਬ ਕਿ ਜਲਦਬਾਜ਼ੀ ਨਾਲ ਤੇ ਕੋਈ ਕੰਮ ਹੁੰਦੇ ਨਹੀਂ ਹੈਗੇ। ਕੰਮ ਹੈ ਕਿ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।